ਬੰਦ ਕਰੋ, ਬੰਦ ਕਰੋ, ਬੰਦ ਕਰੋ। ਮਾਤਾ ਦੇ ਭਗਤਾਂ ਤੇ ਹਮਲੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਮਾਤਾ ਦੇ ਭਗਤਾਂ ਤੇ ਹਮਲੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮਾਤਾ ਦੇ ਭਗਤਾਂ ਤੇ ਹਮਲੇ।
पिछले दिनों मां वैष्णो देवी जी की यात्रा पर जा रहे यात्रियों पर हुए हमले के विरोध में आज पटियाला में अखिल भारतीय हिंदू सुरक्षा समिति, youth wing, Hindu student federation द्वारा हाफिज सईद व लश्कर तोयबा का पुतला फूंककर प्रदर्शन किया और यह पुतला हिंदू सुरक्षा समिति द्वारा पूरे पंजाब में फूंका जाएगा। केंद्र की सरकार से हम मांग करते हैं कि मारे गए यात्रियों को पचास लाख का मुआवजा मिले व दोषियों पर सख्त कार्रवाई हो।
ਅੱਜ ਜਿਹੜਾ ਇਹ ਲਸ਼ਕਰ ਤੋਇਬਾ ਦਾ ਪੁਤਲਾ ਅਸੀਂ ਫੂਕਿਆ ਹੈਗਾ ਅਰਨਾ ਬਰਨਾ ਚੌਂਕ ਪਟਿਆਲਾ ਦੇ ਅੰਦਰ। ਜਿਸ ਤਰ੍ਹਾਂ ਕਿ ਸਾਰੇ ਸਨਾਤਨੀਆਂ ਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਰਿਆਸੀ ਦੇ ਵਿੱਚ ਜੰਮੂ ਕਸ਼ਮੀਰ ਦੇ ਅੰਦਰ ਸਾਡੇ ਵੈਸ਼ਨੋ ਦੇਵੀ ਜਿਹੜੇ ਭਗਤ ਜਨ ਦਰਸ਼ਨ ਕਰਨ ਜਾ ਰਹੇ ਸੀ, ਉਹਨਾਂ ਦੇ ਉੱਪਰ ਇੱਕ ਬਹੁਤ ਹੀ ਵੱਡਾ ਆਤੰਕਵਾਦੀ ਹਮਲਾ ਕਰਕੇ ਸਾਡੇ ਦਸ ਮਾਤਾ ਦੇ ਭਗਤਾਂ ਨੂੰ ਸ਼ਹੀਦ ਕੀਤਾ ਗਿਆ। ਔਰ ਇਹਦੀ ਜ਼ਿੰਮੇਵਾਰੀ ਜਿਹੜੀ ਹੈ, ਕੱਲ੍ਹ ਖਬਰਾਂ ਆਈਆਂ ਕਿ ਲਸ਼ਕਰ ਤੋਇਬਾ ਨੇ ਇਹਦੀ ਜ਼ਿੰਮੇਵਾਰੀ ਚੱਕੀ ਹੈ। ਇਸ ਦੇ ਵਿਰੋਧ ਦੇ ਵਿੱਚ ਲਸ਼ਕਰ ਤੋਇਬਾ ਦਾ ਅਸੀਂ ਪੁਤਲਾ ਫੂਕਿਆ। ਲਸ਼ਕਰ ਤੋਇਬਾ ਦਾ ਜਿਹੜਾ ਸਰਗਨਾ ਹੈਗਾ ਅਬਦੁਲ ਹਾਫਿਜ਼, ਉਹਦਾ ਅਸੀਂ ਪੁਤਲਾ ਇੱਥੇ ਫੂਕ ਕੇ ਰੋਸ ਪ੍ਰਦਰਸ਼ਨ ਕਰਿਆ। ਔਰ ਇਹਦੇ ਵਿੱਚ ਅਸੀਂ ਜਿਹੜੀ ਹੈ ਸੈਂਕੜਾਂ ਦੀ ਸੰਖਿਆ ਦੇ ਵਿੱਚ ਇਕੱਠੇ ਹੋ ਕੇ ਅੱਜ ਅਸੀਂ ਰੋਸ ਪ੍ਰਦਰਸ਼ਨ ਅਰਨਾ ਬੰਨਾ ਚੌਂਕ ਦੇ ਵਿੱਚ ਕੀਤਾ। ਅਸੀਂ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਕਿ ਜਿਹੜੇ ਸ਼ਹੀਦ ਹੋਏ ਆ ਸਾਡੇ ਮਾਤਾ ਦੇ ਭਗਤ, ਉਹਨਾਂ ਨੂੰ ਪੰਜਾਹ ਪੰਜਾਹ ਲੱਖ ਰੁਪਏ ਮੁਆਵਜ਼ਾ ਦਿੱਤਾ ਜਾਵੇ ਔਰ ਉਹਨਾਂ ਦੇ ਹਰ ਇੱਕ ਪਰਿਵਾਰ ਦੇ ਇੱਕ ਇੱਕ ਬੰਦੇ ਨੂੰ ਜਿਹੜੀ ਹੈ ਸਰਕਾਰੀ ਨੌਕਰੀ ਦਿੱਤੀ ਜਾਵੇ। ਔਰ ਇੱਕ ਪਾਸੇ ਦੇਖੋ, ਮੋਦੀ ਸਰਕਾਰ ਜਸ਼ਨ ਮਨਾ ਰਹੀ ਸੀ, ਢੋਲ 'ਚ ਧਮਾਕੇ, ਨਾਚ ਗਾਨ ਹੋ ਰਿਹਾ ਸੀਗਾ ਦਿੱਲੀ ਦੇ ਅੰਦਰ, ਔਰ ਦੂਸਰੇ ਪਾਸੇ ਸਾਡੇ ਵੈਸ਼ਨੋ ਮਾਤਾ ਦੇ ਭਗਤਾਂ ਨੂੰ ਗੋਲੀਆਂ ਦੇ ਨਾਲ ਭੁੰਨਿਆ ਜਾ ਰਿਹਾ ਸੀ। ਇਹ ਬੜੀ ਤਰਾਸਦੀ ਦੀ ਗੱਲ ਹੈ ਕਿ ਜਿਸ ਦਿਨ ਮੋਦੀ ਸਰਕਾਰ ਬਣੀ, ਉਸੇ ਦਿਨ ਇਹ ਹਮਲਾ ਹੋਇਆ। ਅਸੀਂ ਇਸ ਕੜੇ ਸ਼ਬਦਾਂ ਦੇ ਵਿੱਚ ਮੋਦੀ ਸਰਕਾਰ ਦੀ, ਕੇਂਦਰ ਸਰਕਾਰ ਦੀ ਇਹਦੀ ਨਿਖੇਧੀ ਕਰਦੇ ਹਾਂ, ਕਿਉਂਕਿ ਕੇਂਦਰ ਸਰਕਾਰ ਪਿਛਲੇ ਇਲੈਕਸ਼ਨਾਂ ਦੌਰਾਨ ਸਾਰੇ ਕਿਤੇ ਇਹੀ ਕਹਿੰਦੀ ਆਈ ਹੈ ਕਿ ਜੰਮੂ ਕਸ਼ਮੀਰ ਦੇ ਅੰਦਰ ਅਸੀਂ ਜਿਹੜਾ ਹੈ ਆਤੰਕਵਾਦ ਖਤਮ ਕਰਤਾ। ਇਹ ਆਤੰਕਵਾਦ ਖਤਮ ਹੋਇਆ, ਸਾਡੇ ਸਰਕਾਰ ਬਣਦੇ ਸਾਰ ਸਾਡੇ ਦਸ ਭਗਤਾਂ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ।